ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਹੈ ਨਾ, ਇਹ ਬੜਾ ਸੀਰੀਅਸ ਮੁੱਦਾ ਹੈ। ਇਹਨੂੰ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ, ਕਿਉਂਕਿ ਪੰਜਾਬ ਦੇ ਮੈਂ ਤੁਹਾਨੂੰ ਨਵੇਂ ਹਾਲਾਤ ਦੱਸੂੰਗਾ ਅੱਜ ਕਿਆ ਹੋ ਰਹੇ ਹੈ। ਮੇਰਾ ਇੱਕ ਦੋਸਤ ਆ, ASI ਹੈ, ਉਹਦੀ ਵਾਈਫ ਨੇ ਮੈਨੂੰ ਫੋਨ ਕਰਿਆ। ਬਹੁਤ ਸਾਲਾਂ ਦੀ ਜਾਣ ਪਛਾਣ ਆ ਉਹਨਾਂ ਦੇ ਨਾਲ, ਤਕਰੀਬਨ 20 ਸਾਲ ਹੋ ਗਏ ਸਾਨੂੰ। ਉਹ ਗਾਹਕ ਆ ਮੇਰਾ, ਤਾਂ ਉਸ ਨਾਤੇ ਬਹੁਤ ਪ੍ਰੇਮ ਆ ਉਹਨਾਂ ਦੇ ਪਰਿਵਾਰ ਦੇ ਨਾਲ, ਸਾਰੇ ਨਾਲ ਮੇਰਾ। ਤਾਂ ਮੈਨੂੰ ਫੋਨ ਕਰਕੇ ਕਹਿੰਦੀ, "ਜੀਤੂ, ਵੀ ਮੇਰੇ ਪੇਕੇ ਪਿੰਡ ਸਾਡੇ ਗੁਆਂਢ 'ਚ ਨਾ ਤਰਖਾਣ ਬਰਾਦਰੀ ਦਾ ਇੱਕ ਮੁੰਡਾ ਏ, ਤਰਖਾਣਾਂ ਦਾ ਮੁੰਡਾ ਏ। ਮੁੰਡਾ ਸੋਹਣਾ ਸੁਨੱਖਾ, ਉੱਚਾ ਲੰਬਾ ਲੰਜਾ ਏ, ਐਕਟਰਾਂ ਵਰਗਾ ਏ। ਦੁਬਈ ਦੇ ਵਿੱਚ ਆ, 7 ਸਾਲ ਤੋਂ ਕੰਮ ਕਰ ਰਿਹਾ ਹੈ, ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਏ, ਵੀ ਕੁੜੀ ਮੌਜਾਂ ਕਰੂਗੀ, ਵੀ ਇਹੋ ਜਿਹਾ ਵਾਤਾਵਰਨ ਆ ਘਰ ਦਾ, ਨਣਦ ਵਿਆਹੀ ਹੋਈ ਆ।" ਯਾਨੀ ਕਿ ਜੀ ਮਤਲਬ ਸਾਰਾ ਪੋਜ਼ਿਟਿਵਿਟੀ ਉਹਨੇ ਮੈਨੂੰ ਦੱਸੀ ਵੀ ਮੁੰਡਾ ਮਤਲਬ ਬਹੁਤ ਹਰ ਲਿਹਾਜ਼ ਪੱਖੋਂ ਵਧੀਆ ਹੈ। ਤੇ ਫਿਰ ਮੈਨੂੰ ਐਂਡ ਦੇ ਵਿੱਚ ਉਹਨੇ ਇਹ ਵੀ ਕਿਹਾ ਕਿ ਜੀਤੂ, ਤੈਨੂੰ ਤੇਰੀ ਪਸੰਦ ਦੀ ਮੁੰਦੀ ਪਵਾਉਂਗੀ। ਖੈਰ, ਮੁੰਦੀ ਤੇ ਬਗੈਰ ਤਾਂ ਵਿਚੋਲਗਿਰੀ ਚੰਗੀ ਵੀ ਨਹੀਂ ਲੱਗਦੀ ਹੈਗੀ। ਅਸੀਂ ਪਹਿਲਾਂ ਇੱਕ ਮੁੰਦੀ ਬਣਾਈ ਆ, ਹੁਣ ਦੋਹੇ ਗਾਲਾਂ ਕੱਢਦੇ ਆ ਤੇ ਆਪਸ ਚ ਲੜਦੇ ਆ ਤਾਂ ਮੈਨੂੰ ਇਹ ਗਾਲਾਂ ਕੱਢਦੇ ਆ। ਖੈਰ, ਉਹ ਮੁੰਦੀ ਦਾ ਹੁੰਦਾ ਹੀ ਆ, ਥੋੜਾ ਬਹੁਤਾ ਦੇਣਾ ਬਣਦਾ ਹੈ ਐਵੇਂ ਦੇ। ਤਾਂ ਉਸ ਤੋਂ ਬਾਅਦ ਉਹਨੇ ਮੈਨੂੰ ਬਾਇਓਡਾਟਾ, ਮੈਂ ਕਿਹਾ, "ਭਾਬੀ, ਮੈਨੂੰ ਬਾਇਓਡਾਟਾ ਨਾ ਮੁੰਡੇ ਦਾ WhatsApp ਕਰ ਦੇ," ਤੇ ਆਪਣੇ ਤਰਖਾਣ ਮਿੱਤਰ ਪ੍ਰੇਮੀ ਆ, ਭਰਾ ਨੇ, ਮੈਂ ਕਿਹਾ ਮੈਂ ਉਹਨਾਂ ਨੂੰ WhatsApp ਕਰ ਦਾਂ ਤੇ ਜਿੱਥੇ ਲੇਖ ਹੋਏ ਉੱਥੇ ਜੁੜ ਜਾਣਗੇ। ਤਾਂ ਵੀਡੀਓ ਦੀ ਵਜ੍ਹਾ ਮੈਂ ਤੁਹਾਨੂੰ ਦੱਸਦਾ ਏ। ਜਦ ਬਾਇਓਡਾਟਾ ਆਇਆ ਮੇਰੇ ਕੋਲ, ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ, ਮੈਂ ਨਾਮ ਨਹੀਂ ਉਹਦੇ ਚ ਇਨਕਲੂਡ ਕਰੇ ਹੈਗੇ, ਤੇ ਇੰਨਾ ਕੁ ਜਿੰਨਾ ਕੁ ਮੈਂ ਤੁਹਾਨੂੰ ਦਿਖਾ ਸਕਦਾ, ਉਨਾ ਕੁ ਦਿਖਾ ਰਿਹਾ। ਤੇ ਉਹ ਬਾਇਓਡਾਟਾ ਭੇਜਣ ਤੋਂ ਬਾਅਦ ਦੋ ਭਰਾਵਾਂ ਦਾ ਜਿਹੜਾ ਜਵਾਬ ਤਾਂ ਉਹ ਸਿਮਿਲਰ ਤਾ ਇੱਕ ਤਾਂ। ਇਹੀ ਵਜ੍ਹਾ ਏ ਵੀਡੀਓ ਬਣਾਉਣ ਦੀ ਮੇਰੀ। ਉਹ ਜਵਾਬ ਸਿਮਿਲਰ ਇਹ ਤਾ ਕਿ ਜੀਤੂ, ਬਹੂ ਨੂੰ, ਮਤਲਬ ਕੁੜੀ ਨੂੰ ਤਾਂ ਉਹਤੇ ਬਾਅਦ ਮੁੰਡਾ ਵਿਆਹਣ ਤੋਂ ਬਾਅਦ ਨਾਲ ਨਹੀਂ ਲਿਜਾ ਸਕਦਾ ਦੁਬਈ। ਤੇ ਜਿਹੜਾ ਵਿਆਹ ਦਾ ਸਟਾਰਟਿੰਗ ਪੀਰੀਅਡ ਆ ਵੀ ਉਹ ਤਾਂ ਜੁਦਾਈ ਚ ਲੰਘ ਗਿਆ। ਵੱਧੋ ਵੱਧ ਉਹ 2 ਮਹੀਨੇ, 4 ਮਹੀਨੇ, 6 ਮਹੀਨੇ ਰਹੂਗਾ, ਉਸ ਤੋਂ ਬਾਅਦ 2-2, 3-3 ਸਾਲ ਉਹਨੇ ਵਾਪਸ ਨਹੀਂ ਆਉਣਾ ਜੀ। ਸੇਮ ਸੇਮ ਵਰਡਿੰਗ ਦੋਹਾਂ ਦੀ ਤੀ ਜੀ ਇਹ ਸੇਮ। ਤੇ ਮੈਂ ਕਿਹਾ ਯਾਰ, ਜੇ ਇਹ ਗੱਲ ਹੋਰ ਵੀ ਤਾਂ ਸੋਚਦੇ ਹੋਣਗੇ। ਤੁਸੀਂ ਮੈਨੂੰ ਇਹ ਦੱਸੋ ਦੋਸਤੋ ਕਿ ਤੁਹਾਡੇ ਇਸ ਗੱਲ ਦੇ ਵਿੱਚ ਕੀ ਸੋਚ ਆ? ਕਿਆ ਦੁਬਈ ਅਰਬ ਕੰਟਰੀ ਵਾਲਿਆਂ ਦੇ ਰਿਸ਼ਤੇ ਹੋਣੇ ਔਖੇ ਹੋ ਗਏ ਗਾਹਾਂ ਨੂੰ? ਕਿਆ ਸਾਡੀਆਂ ਐਕਸਪੈਕਟੇਸ਼ਨਾਂ ਜ਼ਿਆਦਾ ਵੱਧਦੀਆਂ ਜਾ ਰਹੀਆਂ? ਸੋਚਣ ਵਾਲੀ ਗੱਲ ਤਾਂ ਇਹ ਵੀ ਆ ਕਿ ਮੁੰਡਾ ਨਾਲ ਨਹੀਂ ਲਿਜਾ ਸਕਦਾ ਹੈਗਾ, ਤੇ ਹਰੇਕ ਮਾਂ-ਬਾਪ, ਅੱਜ ਦਾ ਟਾਈਮ ਇਹੋ ਜਿਹਾ ਹੋਇਆ ਹੋਇਆ ਯਾਰ ਕਿ ਬੱਚੇ ਜ਼ਿਆਦਾਤਰ ਮਰਜ਼ੀ ਕਰਨ ਲੱਗ ਗਏ। ਹੁਣ ਹਾਲਾਤ ਬਦਲ ਚੁੱਕੇ ਆ। ਹੁਣ ਲੱਗਦਾ ਬੱਚੇ ਭਾਰੀ ਪੈ ਗਏ ਮਾਂ-ਬਾਪਾਂ ਪਰ। ਸੋਚਣ ਵਾਲੀ ਗੱਲ ਆ, ਵਿਚਾਰਨ ਵਾਲੀ ਗੱਲ ਆ। ਹੋ ਸਕਦਾ ਹੈ ਮੇਰੀ ਗੱਲ ਕਿਸੇ ਦੇ ਦਿਲ ਨੂੰ ਠੇਸ ਲੱਗੇ ਤਾਂ ਮੈਂ ਮਾਫੀ ਚਾਹੁੰਦਾ। ਮੇਰੀ ਅਟੈਂਸ਼ਨ ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈਗੀ। ਮੇਰੀ ਅਟੈਂਸ਼ਨ ਸਿਰਫ ਇੰਨੀ ਕੁ ਆ ਕਿ ਇਹ ਵੀ ਮੈਟਰ ਆਪਣੇ ਸਮਾਜ ਦਾ ਹੈ, ਬਾਹਰੀ ਨਹੀਂ ਹੈਗਾ। ਮੁੰਡਾ ਕਿਸੇ ਪੱਖੋਂ ਕਾਣਾ ਨਹੀਂ ਹੈਗਾ, ਕਿਸੇ ਪੱਖੋਂ ਮਾੜਾ ਨਹੀਂ ਹੈਗਾ, ਫੇਰ ਵੀ ਇਹੋ ਜਿਹੇ ਮੁੰਡਿਆਂ ਦੇ ਰਿਸ਼ਤੇ ਕਿਉਂ ਨਹੀਂ ਹੋ ਰਹੇ ਹੈਗੇ? ਸੋਚਣ ਵਾਲੀ ਗੱਲ ਆ ਦੋਸਤੋ।